ਹਲਕਾ ਵੈਸਟ ਦੀ ਚੋਣ ਕੱਲ੍ਹ ਨੂੰ ਹੋਣ ਜਾ ਰਹੀ ਹੈ। ਲਗਾਤਾਰ ਹਲਕਾ ਵੈਸਟ ਵਿੱਚੋਂ ਲੁਧਿਆਣੇ ਤੋਂ ਕਾਲਜ਼ ਆ ਰਹੀਆਂ ਤੇ ਸੋਸ਼ਲ ਮੀਡੀਆ ਤੇ ਵੀਡੀਓਜ਼ ਆ ਰਹੀਆਂ, ਕਿਸ ਤਰੀਕੇ ਦੇ ਨਾਲ ਪੁਲਿਸ ਸਰਕਾਰ ਦੀ ਸ਼ਹਿ ਤੇ ਇਲੈਕਸ਼ਨ ਨੂੰ ਲੁੱਟ ਰਹੀ ਹੈ, ਲੋਕਾਂ ਨੂੰ ਕੁੱਟ ਰਹੀ ਹੈ ਤੇ ਧੱਕੇਸ਼ਾਹੀ ਹੋ ਰਹੀ ਹੈ। ਹਰ ਤਰ੍ਹਾਂ ਪੈਸਾ ਸਮਾਨ ਵੰਡਿਆ ਜਾ ਰਿਹਾ ਹੈ। ਇਹ ਜਿਹੜੀ ਧੱਕੇਸ਼ਾਹੀ ਹੈ, ਪੰਜਾਬ ਕੋਈ ਪਹਿਲੀ ਵਾਰ ਨਹੀਂ ਦੇਖ ਰਿਹਾ ਕਿ ਧਾੜਵੀ ਵੀ ਆਏ ਹੈ ਤੇ ਪੰਜਾਬ ਨੇ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਹੈ। ਆਹ ਹੁਣ ਜਿਹੜਾ ਕੇਜਰੀਵਾਲ ਨਾਂ ਦਾ ਧਾੜਵੀ ਆਇਆ ਹੋਇਆ, ਇਸ ਦਾ ਵੀ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਦਾ ਵੀ ਆਪਾਂ ਨੂੰ ਤਕੜੇ ਹੋ ਕੇ ਜਵਾਬ ਦੇਣਾ ਪਏਗਾ, ਇਸ ਨੂੰ ਇੱਥੋਂ ਭਜਾਉਣਾ ਪਏਗਾ, ਨਹੀਂ ਤਾਂ ਇਸ ਤਰ੍ਹਾਂ ਹੀ ਇਲੈਕਸ਼ਨਾਂ ਲੁੱਟੀਆਂ ਜਾਣਗੀਆਂ, ਸਾਡੇ ਨਾਲ ਇਸੇ ਤਰ੍ਹਾਂ ਧੱਕੇਸ਼ਾਹੀ ਹੁੰਦੀ ਰਹੇਗੀ, ਬਾਹਰਲੇ ਬੰਦੇ ਇਸੇ ਤਰ੍ਹਾਂ ਰਾਜ ਕਰਨਗੇ। ਸੋ ਹਲਕਾ ਵੈਸਟ ਦੇ ਲੋਕਾਂ ਨੂੰ, ਖਾਸ ਤੌਰ ਤੇ ਸਾਰੀਆਂ ਪਾਰਟੀਆਂ ਦੇ ਮੈਂ ਵਰਕਰਾਂ ਨੂੰ ਜਿਹੜੇ ਸਰਕਾਰ ਦੇ ਉਲਟ ਹੈ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਕੱਠੇ ਹੋ ਕੇ ਇਹਨਾਂ ਦਾ ਮੁਕਾਬਲਾ ਕਰੋ। ਸਾਨੂੰ ਇਹ ਏਰੀਏ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਕਾਂਗਰਸ ਪਾਰਟੀ ਤੇ ਸਰਕਾਰ ਵਿਰੋਧੀ ਪਾਰਟੀਆਂ ਦੇ ਬੰਦੇ ਸਾਰੇ ਬਾਹਰ ਕੱਢਤੇ ਹੈ। ਇਹਨਾਂ ਦੇ ਐਮਐਲਏ, ਮੰਤਰੀ, ਸਾਰੇ ਵਰਕਰ ਇਹਨਾਂ ਦੇ ਅੰਦਰ ਹੈ। ਲੋਕਾਂ ਦੇ ਨਾਲ ਹਰ ਤਰੀਕੇ ਦੇ ਨਾਲ ਜੋ ਇਹ ਬਦਸਲੂਕੀ ਕਰ ਸਕਦੇ ਉਹ ਕਰ ਰਹੇ ਹੈ। ਸੋ ਆਓ ਪੰਜਾਬੀਓ ਇਕੱਠੇ ਹੋ, ਸਾਰੀਆਂ ਪਾਰਟੀਆਂ ਦੇ ਵਰਕਰ ਇਕੱਠੇ ਹੋ ਕੇ ਇਹਨਾਂ ਦਾ ਜਵਾਬ ਦਿਓ। ਅੱਜ ਮੌਕਾ ਹੈ ਕਿ ਇਹਨਾਂ ਧਾੜਵੀਆਂ ਦੇ ਮੂੰਹ ਤੋੜ ਜਵਾਬ ਦਈਏ। ਵੋਟਾਂ ਕੱਲ੍ਹ ਨੂੰ ਪੈਣੀਆਂ, ਵੋਟਾਂ ਤੁਸੀਂ ਅੰਦਰ ਜਾ ਕੇ ਪਾਉਣੀਆਂ। ਆਸ਼ੂ ਦੇ ਨਾਲ ਖੜੋ, ਆਸ਼ੂ ਦੇ ਨਾਲ ਇਹ ਲੜਾਈ ਕਰ ਰਹੇ, ਉਹਨੂੰ ਭਜਾ ਰਹੇ, ਉਹਦੇ ਪਿੱਛੇ ਪੈ ਰਹੇ ਆ, ਲੇਕਿਨ ਉਹ ਇਹਨਾਂ ਨੂੰ ਮੂੰਹ ਤੋੜ ਜਵਾਬ ਦੇ ਰਿਹਾ ਤੇ ਪੂਰੀ ਲੜਾਈ ਅੱਜ ਪੰਜਾਬੀਅਤ ਦੀ ਆਸ਼ੂ ਅੱਗੇ ਹੋ ਕੇ ਲੜ ਰਿਹਾ। ਸਾਰੇ ਜਾਣੇ ਇਕੱਠੇ ਹੋ ਕੇ ਕੱਲ੍ਹ ਨੂੰ ਵੋਟਾਂ ਵੀ ਪਾਉਣੀਆਂ ਆਪਾਂ ਨੇ ਤੇ ਅੱਜ ਵੀ ਰਾਤ ਜਿਹੜੀ ਹੈ ਸਾਂਭਣ ਵਾਲੀ ਆ, ਦਿਨ ਵੀ ਸਾਂਭਣ ਵਾਲਾ। ਜਿੱਥੇ ਜਿੱਥੇ ਸਮਾਨ ਵੰਡਦੇ, ਜਿੱਥੇ ਜਿੱਥੇ ਪੈਸੇ ਵੰਡਦੇ, ਜਿੱਥੇ ਪੁਲਿਸ ਮਾਰ ਕੁਟਾਈ ਕਰਦੀ, ਜਿੱਥੇ ਪੁਲਿਸ ਫੜ ਕੇ ਲਿਜਾ ਰਹੀ ਹੈ, ਤੁਸੀਂ ਉੱਥੇ ਅੱਗੇ ਹੋ ਕੇ ਆਸ਼ੂ ਦੇ ਨਾਲ ਖੜ ਕੇ ਮੁਕਾਬਲਾ ਕਰੋ। ਅਸੀਂ ਤੁਹਾਡੇ ਨਾਲ ਹੈ। ਸਮਾਂ ਆ ਜਾਂਦਾ ਹੈ। ਪੁਲਿਸ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਅਫਸਰਾਂ ਨੂੰ, ਕਿ ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ ਸਰਕਾਰਾਂ। ਸਰਕਾਰ ਬਦਲਣੀ ਹੈ ਤੇ ਫੇਰ ਤੁਹਾਨੂੰ ਨਾਮੋਸ਼ੀ ਸਾਹਮਣਾ ਆਪਣਾ ਕਰਨਾ ਪਏਗਾ। ਤੁਹਾਨੂੰ ਇਹ ਭੁਗਤਣੀਆਂ ਪੈਣਗੀਆਂ ਜਿਹੜੀਆਂ ਤੁਸੀਂ ਅੱਜ ਮਾੜੀਆਂ ਕਰ ਰਹੇ ਹੋ। ਧੰਨਵਾਦ।